ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਖੜੇ ਆ ਸਾਬੋ ਕੀ ਤਲਵੰਡੀ, ਸ੍ਰੀ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਇਹ, ਤੇ ਉੱਥੇ ਅੱਜ ਖੜੇ ਆਪਾਂ ਭਾਈ ਡੱਲਾ ਜੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਨਿਮਾਣੇ ਸਿੱਖ ਹੋਏ ਸੀ। ਉਹਨਾਂ ਦੀ ਆਪਾਂ ਅੱਜ ਸਥਾਨ ਤੇ ਖੜੇ ਆ। ਅੱਜ ਉਹਨਾਂ ਦੀ 12ਵੀਂ ਕੁੱਲ ਚੱਲਦੀ, ਅੱਜ 12ਵੀਂ ਪੀੜ੍ਹੀ ਚੱਲਦੀ ਹੈ। ਤੇ ਇੱਥੇ ਤੁਸੀਂ ਦੇਖ ਰਹੇ ਹੋ ਅੱਗੇ ਪ੍ਰਾਈਵੇਸੀ ਆ ਵੀ ਆਪਾਂ ਹਨਾ ਫੋਟੋ ਜਾਂ ਵੀਡੀਓ ਨਹੀਂ ਬਣਾ ਸਕਦੇ। ਇੱਥੇ ਗੁਰੂ ਸਾਹਿਬ ਦੇ ਉਸ ਟਾਈਮ ਦੇ ਜਿਹੜੇ ਆਪਾਂ ਮੁਕਤਸਰ ਤੋਂ ਜੰਗ ਲੜ ਕੇ ਆਏ ਸੀ, ਉਸ ਟਾਈਮ ਤੇ ਉਹਨਾਂ ਦੇ ਜਿੰਨੇ ਵੀ ਵਸਤਰ ਤੇ ਸ਼ਸਤਰ ਆ, ਇਸ ਜਗ੍ਹਾ ਤੇ ਮੌਜੂਦ ਨੇ। ਤੇ ਪਿੱਛੋਂ ਚੱਲ, ਇਸ ਜਗ੍ਹਾ ਤੇ ਮੌਜੂਦ ਆ, ਤੇ ਪਰ ਆਪਾਂ ਨਹੀਂ ਦਿਖਾ ਸਕਦੇ। ਅੱਜ ਦਰਸ਼ਨ ਵੀ ਹੋਏ ਆ ਤੇ ਇੱਕ ਸੋਢੀ ਜੀ ਬੀੜ ਸਾਹਿਬ, ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਦੇ ਵਿੱਚ ਸੰਪੂਰਨ ਗੁਰੂ ਗ੍ਰੰਥ ਸਾਹਿਬ ਲਿਖਿਆ ਹੋਇਆ, ਉਹ ਵੀ ਇੱਥੇ ਮੌਜੂਦ ਆ। ਤੇ ਅਸੀਂ ਤਾਂ ਵੈਸੇ ਹੀ ਇੱਕ
ਪੁਰਾਤਨ
ਦੇਖਣ ਲੱਗੇ ਸੀਗੇ ਵੀ ਸਾਨੂੰ ਨਹੀਂ ਪਤਾ ਸੀ, ਆਮ ਹੀ ਸਾਡੀ ਸੰਗਤ ਨੂੰ ਨਹੀਂ ਪਤਾ। ਪੰਜਾਬ ਦੇ ਜਿੰਨੇ ਵੀ ਇੱਥੇ ਮੱਥਾ ਟੇਕਣ ਆਉਂਦੇ ਆ, ਸੰਗਤ ਆਉਂਦੀ ਆ ਦਮਦਮਾ ਸਾਹਿਬ, ਇੱਕ ਵਾਰੀ ਉਹਨਾਂ ਨੂੰ ਬੇਨਤੀ ਆ ਭਾਈ ਡੱਲਾ ਜੀ ਦੀ ਇੱਕ ਘਰ ਆ ਉਹਨਾਂ ਦਾ, ਉੱਥੇ ਇਹ ਸਾਰੇ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਤੇ ਉਹਨਾਂ ਦਾ ਇੱਕ ਸੰਪੂਰਨ ਹੱਥੀਂ ਲਿਖਿਆ ਹੋਇਆ ਹੁਕਮਨਾਮਾ ਸਾਹਿਬ ਤੇ ਬੀੜ ਸਾਹਿਬ ਵੀ ਇੱਥੇ ਸੁਸ਼ੋਭਿਤ ਆ।
ਆਹ ਇਤਿਹਾਸ
ਬਿਲਕੁਲ ਛੋਟੀ ਜੀ ਆਪਾਂ ਕਹਿ ਸਕਦੇ ਆ ਵੀ ਸਿੱਖਾਂ ਦੀ ਡੱਬੀ ਜਿੰਨਾ ਗੁਰੂ ਗ੍ਰੰਥ ਸਾਹਿਬ ਸੰਪੂਰਨ ਲਿਖਿਆ ਹੋਇਆ, ਹੱਥੀਂ ਲਿਖਤ ਲਿਖੀ ਹੋਈ ਆ। ਇੱਕ ਵਾਰੀ ਦਰਸ਼ਨ ਜ਼ਰੂਰ ਕਰਿਓ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ। ਤੇ ਬਾਕੀ ਇੱਕ ਗੱਲ ਹੋਰ ਇੱਥੋਂ ਦੀ ਬਾਬਾ ਜੀ ਤੋਂ ਪਤਾ ਲੱਗਿਆ, ਇੱਥੋਂ ਦਾ ਇਤਿਹਾਸ ਕਹਿੰਦੇ ਵੀ ਇੱਥੇ ਜਿੰਨੇ ਵੀ ਇੱਥੇ 400 ਚਾਹੇ 500 ਕਿੱਲੇ ਵਾਲਾ ਵੀ ਇੱਥੇ ਕੋਈ ਮਾਲਕ ਹੈਗਾ, ਜਿੰਨਾ ਵੀ ਮਰਜ਼ੀ ਜੱਦੀ ਪੁਸ਼ਤੀ ਮਾਲਕ ਹੈਗੇ, ਉਹ ਚੰਡੀਗੜ੍ਹ ਜਾ ਕੇ ਵਸਨੀਕ ਨਹੀਂ ਹੁੰਦੇ।
12ਵੀਂ ਕੁਲ ਚੋਂ।
ਇਹ ਰੱਬ ਜਾਣਦਾ ਵੀ ਉਸ ਟਾਈਮ ਗੁਰੂ ਸਾਹਿਬ ਦੇ ਬੋਲ ਸੀ ਜਾਂ ਉਸ ਟਾਈਮ ਉਹਨਾਂ ਨੂੰ ਵੀ ਉਹਨਾਂ ਨੇ ਇਹ ਗੱਲ ਉਚਾਰੀ ਸੀ, ਪਰ ਇੱਥੋਂ ਦਾ ਕੋਈ ਜਾ ਕੇ ਚੰਡੀਗੜ੍ਹ ਵਸਦਾ ਨਹੀਂ, ਜਾ ਜ਼ਰੂਰ ਲੈਂਦੇ, ਆਪਦੇ ਬਿਜ਼ਨਸ ਕਰੇ ਵੇ, ਪਰ ਉੱਥੇ ਰਿਹਾਇਸ਼ ਨਹੀਂ ਕਿਸੇ ਦੀ ਕੀਤੀ ਹੋਈ। ਤੇ ਜਿੰਨੇ ਵੀ ਇੱਥੇ ਤੁਸੀਂ ਆਹ ਦੇਖੀ ਜਾਂਦੇ, ਪੁਰਾਣੀਆਂ ਹਵੇਲੀਆਂ ਦੇਖੀ ਜਾਂਦੇ, ਸਾਰਿਆਂ ਦੇ ਗੋਲ ਦਰਵਾਜ਼ੇ ਆ। ਮੇਨ ਗੱਲ ਇਹ ਵੀ ਆ। ਤੇ ਬਾਕੀ ਹੁਣ ਇੱਧਰ ਇਹ ਇੱਕ ਵਾਰੀ ਫੇਰ ਦਿਖਾ ਦੇ, ਇਹ ਭਾਈ ਡੱਲਾ ਜੀ, ਹਾਂ, ਜਿਨ੍ਹਾਂ ਤੇ ਇੱਕ ਤੁਹਾਨੂੰ ਹੋਰ ਵੀ ਦੱਸ ਦਿੰਦੇ ਆ ਵੀ ਗੁਰੂ ਸਾਹਿਬ ਨੇ ਇੱਕ ਨਿਸ਼ਾਨਾ ਵੀ ਪਰਖਿਆ ਸੀਗਾ ਜਦੋਂ ਗੋਲੀ ਚਲਾਉਣ ਲੱਗੇ ਸਮੇਂ।
ਇਹਨਾਂ ਤੇ ਨਹੀਂ ਪਰਖਿਆ, ਇਹਨੇ ਆਖਿਆ ਜੀ ਸਾਡੇ ਸਿੰਘ ਮੈਂ ਦਿੰਦਾ ਜੀ।
ਸਿੰਘ ਸਿੰਘ ਦਿੰਦੇ ਆ।
ਭਾਈ ਵੀਰ ਸਿੰਘ ਤੇ ਧੀਰ ਸਿੰਘ।
ਭਾਈ ਵੀਰ ਸਿੰਘ, ਵੀਰ ਸਿੰਘ ਤੇ ਧੀਰ ਸਿੰਘ। ਬਾਕੀ ਇੱਕ ਵਾਰੀ ਜ਼ਰੂਰ ਤੁਸੀਂ ਦਰਸ਼ਨ ਜ਼ਰੂਰ ਕਰਨ ਆਇਓ, ਜਿੰਨੇ ਵੀ ਆਪਣੇ ਪਰਿਵਾਰ ਨੂੰ ਲੈ ਕੇ ਜੇ ਤੁਸੀਂ ਦਮਦਮਾ ਸਾਹਿਬ ਤੁਸੀਂ ਮੱਥਾ ਟੇਕਣ ਆਉਂਦੇ ਆ ਤਾਂ ਇੱਕ ਵਾਰੀ ਇੱਥੇ ਵੀ ਜ਼ਰੂਰ ਆਇਓ, ਕਿਉਂਕਿ ਇੱਥੇ ਹੁਣ ਹੁਕਮਨਾਮਾ ਸਾਹਿਬ ਦੇ ਵਿੱਚ ਵੀ ਇਸ ਗੱਲ
ਉਹ ਦੱਸਦੇ ਵੀ ਕਿਹੜਾ ਗਾ ਮਹੱਲਾ, ਕਿਹੜਾ ਗਾ ਮਹੱਲਾ?
ਮਹੱਲਾ ਭਾਈ ਡੱਲਾ ਸਿੰਘ ਜੀ, ਬਾਬਾ ਡੱਲਾ ਸਿੰਘ ਮੁਹੱਲਾ ਗਾ।
ਗਲੀ ਨੰਬਰ 4, ਹਾਂ, 7 ਚ।
ਗਲੀ ਨੰਬਰ 7, ਭਾਈ ਡੱਲਾ ਸਿੰਘ ਮੁਹੱਲਾ ਗਾ। ਤੇ ਇਹ ਤੁਸੀਂ
ਇਹ ਬਾਈ ਉਹਨਾਂ ਦਾ ਜੱਦੀ ਮਕਾਨ ਹੈਗਾ ਭਾਈ ਡੱਲਾ ਸਿੰਘ ਦਾ, 12ਵੀਂ ਪੀੜ੍ਹੀ ਦੇ ਵਿੱਚੋਂ ਅੱਜ ਵੀ ਉਹਨਾਂ ਦੇ ਜਿਹੜੇ ਕੋਈ ਮੰਨ ਲਓ ਪੀੜ੍ਹੀ ਦੇ ਵਿੱਚੋਂ ਹੈਗੇ ਭਾਈ ਸਾਹਿਬ, ਉਹ ਅੰਦਰ ਸਾਰਾ ਜਿਹੜੀ ਆਪਾਂ ਨੂੰ ਜਾਣਕਾਰੀ ਦਿੰਦੇ ਹੈਗੇ ਵੀ ਸ਼ਸਤਰਾਂ ਦੀ ਜਾਂ ਗੁਰੂ ਸਾਹਿਬ ਦੇ ਜੋ ਵੀ ਇੱਥੇ ਵਸਤੂ ਪਈਆਂ ਹੈਗੀਆਂ ਉਹਨਾਂ ਦੀਆਂ, ਉਹਨਾਂ ਦੇ ਦਰਸ਼ਨ ਕਰਨ ਨੂੰ ਮਿਲਦੇ ਆ, ਤੇ ਜ਼ਰੂਰ ਆਇਓ ਮੇਰਾ ਭਰਾ।
ਆਹ ਦੇਖੋ ਤੁਸੀਂ, ਆਹ ਤੁਸੀਂ ਗਲੀ ਖਤਮ ਹੋ ਜਾਂਦੀ ਹੈ, 7 ਨੰਬਰ ਗਲੀ ਹੈ।
ਆ ਲੈ ਬਾਈ ਗੱਡੀ ਕੱਢ ਕੇ। ਤੂੰ ਤਾਂ ਬਾਈ ਪਾਪੀ ਬੰਦਾ।
ਉਹ ਯਾਰ ਮੈਂ ਇਹਨੂੰ ਕਹੀ ਜਾਂਦਾ ਵੀ ਪਾਪੀ ਬੰਦਾ ਤੂੰ। ਬਾਬਾ ਡੱਲਾ ਸਿੰਘ, ਗਲੀ ਨੰਬਰ 7। ਤੇ ਮਾਤਾ ਜੀ ਇੱਥੇ ਬੈਠੇ ਹੈਗੇ ਤੇ
ਆ ਸਾਰੇ ਉਹ ਤੇ ਦਿਖਾਉਣੇ ਆ ਕੋਈ ਨਾ।
ਬਾਕੀ
ਆ ਸਾਰੇ ਬਾਈ ਦੇਖੋ ਇਧਰ ਕਿੱਡੇ ਕਿੱਡੇ ਮੰਨ ਲਓ ਵੀ ਹਵੇਲੀਆਂ ਹੈਗੀਆਂ ਹਨਾ, ਸਾਰੇ ਹੀ ਆ ਬਾਈ ਇਸੇ ਤਰ੍ਹਾਂ ਹੀ ਆ ਸਾਰਾ। ਆਹ ਦੇਖ ਲਓ ਬਾਈ, ਇੱਕ ਮਿੰਟ ਤੁਹਾਨੂੰ ਦੱਸ ਦਈਏ ਹਨਾ ਪੂਰਾ ਵੀ ਕਿੱਥੇ ਆਉਣਾ ਹੈਗਾ। ਆਹ ਗਲੀ ਨੰਬਰ 7 ਆ, ਠੀਕ ਹੈ ਜੀ। ਤੇ ਆਹ ਸਾਹਮਣੇ ਜਿਹੜੀ ਇਤਿਹਾਸਕ ਹਵੇਲੀ ਹੈ ਭਾਈ ਡੱਲਾ ਸਿੰਘ ਦੀ, ਜਿੱਥੇ ਗੁਰੂ ਸਾਹਿਬ ਦੇ ਸ਼ਸਤਰ ਖੰਡਾ ਪਿਆ ਹੈਗਾ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਹੈ ਛੋਟੀ, ਜਿਹਦਾ ਆਕਾਰ ਬਈ ਇੱਕ ਡੱਬੀ ਜਿੱਡਾ ਹੈਗਾ ਤੇ ਪੂਰਾ ਉਹਦੇ ਵਿੱਚ ਸੁਸ਼ੋਭਿਤ ਹੈਗਾ ਗੁਰੂ ਗ੍ਰੰਥ ਸਾਹਿਬ। ਇਸ ਕਰਕੇ ਮੇਰਾ ਭਰਾ ਜ਼ਰੂਰ ਦਰਸ਼ਨ ਕਰਿਓ। ਕਰਮ ਵਾਲੇ ਹੋਣਗੇ ਉਹ ਲੋਕ ਜਿਹੜੇ ਦਮਦਮਾ ਸਾਹਿਬ ਦੀ ਧਰਤੀ 'ਤੇ ਆ ਕੇ ਇਹ ਚੀਜ਼ ਨੂੰ ਦੇਖਦੇ ਆ। ਇੱਥੇ ਜਦੋਂ ਜਿਹੜਾ ਬਦਾਵਾ ਪਾੜਿਆ ਸੀ ਨਾ ਭਾਈ ਦਇਆ ਸਿੰਘ, ਜਦੋਂ ਬੁੱਕਲ 'ਚ ਪਏ ਸੀਗੇ, ਉਹ ਚੋਲਾ ਸਾਹਿਬ ਵੀ ਇੱਥੇ ਤੇ ਜਿਹੜਾ ਗੁਰੂ ਸਾਹਿਬ ਦਾ ਪਜਾਮਾ ਸੀਗਾ ਪਾਇਆ ਹੋਇਆ ਉਸ ਟਾਈਮ ਦੀ, ਪਜਾਮੀ ਕਹਿ ਦਿਓ ਜਾਂ ਪਜਾਮਾ ਕਹਿ ਲਓ, ਹੁਣ ਮਾਫ ਕਰਨਾ ਕਿਉਂਕਿ ਪੂਰਾ ਮੈਨੂੰ ਨਹੀਂ ਪਤਾ ਹਨਾ। ਉਹ ਚੀਜ਼ 'ਤੇ ਬਾਈ ਉਸ ਹਿਸਾਬ ਦਾ ਗੁਰੂ ਸਾਹਿਬ ਦਾ ਜਿਹੜਾ ਬਲੱਡ ਹੈਗਾ, ਖੂਨ ਹੈਗਾ, ਉਸ ਸਮੇਂ ਜੰਗ ਦੇ ਵਿੱਚ ਸੀਗੇ, ਉਹ 'ਤੇ ਉਵੇਂ ਹੀ ਲੱਗਿਆ ਹੋਇਆ ਹੈਗਾ ਚੋਲਾ ਸਾਹਿਬ 'ਤੇ। ਅਤੇ ਜ਼ਰੂਰ ਦਰਸ਼ਨ ਕਰਿਓ ਮੇਰਾ ਭਰਾ। ਆਹ ਸਾਰੀਆਂ ਬਾਈ ਦੇਖੋ ਪੁਰਾਣੇ ਹੈ ਨਾ, ਇੱਥੇ ਜਿੰਨਾ ਹੈਗਾ ਸਾਰਾ ਹੀ ਪੁਰਾਣਾ ਪਿਆ ਹੈਗਾ। ਬਾਕੀ ਤੁਹਾਨੂੰ ਦਿਖਾਉਣੇ ਆ ਬਾਈ ਜਾਂਦੇ ਜਾਂਦੇ ਉਵੇਂ, ਦੇਖੀ ਚੱਲਿਓ ਬਾਈ, ਜਾਂਦੇ ਜਾਂਦੇ ਦਿਖਾਵਾਂਗੇ ਤੁਹਾਨੂੰ। ਖੋਲੀ ਗੋਪੀ, ਦਿਖਾਉਂਦੇ ਜਾਵਾਂਗੇ ਬਾਈ ਤੁਹਾਨੂੰ ਨਾਲ ਨਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਦੇ ਟਿਕਾਣੇ ਵਿੱਚ ਕੱਟੀਆਂ ਕੱਟੀਆਂ।
ਬਾਬਾ, ਇਹ ਬਹੁਤ ਇਤਿਹਾਸਕ ਜਗ੍ਹਾ, ਇੱਥੇ ਬਾਬਾ ਭਾਈ ਡੱਲਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹੇ ਹੈ।
ਹੂੰ ਹੂੰ ਬਿਲਕੁਲ।
ਇੱਕ ਮਿੰਟ ਬਈ, ਬੋਲਿਓ ਨਾ। ਕੀ ਹੋ ਗਿਆ? ਜਗ੍ਹਾ ਕਹੋ ਕਰੀ ਸੀ ਆਪਾਂ ਹਾਊਸ ਕੀਤੀ ਸੀਗੀ ਯਾਰ।
ਗੁਰੂ ਗੋਬਿੰਦ ਸਿੰਘ ਜੀ ਦੇ ਏਡੇ ਵਸਤਰ ਪਏ ਆ।
ਲੈ ਲੈ ਕਰ ਉਹਨੂੰ ਜ਼ੂਮ ਕਰਕੇ ਉਰੇ ਕਰ ਲਾ, ਜ਼ੂਮ ਕਰ ਲਾ ਉਹਨੂੰ ਗਲੀ ਨੂੰ।
ਚੱਲ ਬਈ, ਚੱਲ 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 ਕਰ ਲਈ। ਆਹ ਗਲੀ ਆ ਬਈ, ਇੱਥੋਂ ਆਪਾਂ ਐਂਟਰ ਹੋਣਾਗਾ।
ਆ ਸੰਗਤਾਂ ਬਾਈ ਆਈ ਜਾਂਦੀਆਂ ਵੇ।
ਬਾਕੀ ਸੰਗਤ ਇੱਥੇ ਆਈ ਜਾਂਦੀ ਆ, ਠੀਕ ਹੈ। ਤੇ ਆਹ ਦੇਖੋ ਬਈ ਯਾਰ, ਵਾਹ ਕਮਾਲ ਉਸ ਟਾਈਮ ਦੀਆਂ ਜਿਹੜੀਆਂ ਹਜੇ ਵੀ ਅੱਜ ਵੀ ਪੁਰਾਤਨ ਹਵੇਲੀਆਂ ਯਾਰ, ਉਸ ਟਾਈਮ ਦੀਆਂ ਹਵੇਲੀਆਂ ਆ ਦੇਖੋ, ਕਿੱਡੀਆਂ ਕਿੱਡੀਆਂ ਕੰਧਾਂ।
ਇਮਾਰਤ ਆਪਾਂ ਤਾਂ ਅੱਜ ਆਨੇ ਆ।
ਅਸਲ ਅੱਜ ਇਹ ਇਤਿਹਾਸ ਸੀ ਸਾਡਾ ਜਿਹੜਾ ਅੱਜ ਆਪਾਂ ਕਹੀ ਜਾਂਦੇ ਹਾਂ, ਆਪਾਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਕੁ ਅੱਜ ਕੋਠੀਆਂ ਮਹਿਲ ਸੱਤ ਕੇ ਕਹੀ ਜਾਂਦੇ ਹਾਂ ਵੀ ਅਸੀਂ ਤਾਂ ਪਤਾ ਨਹੀਂ ਕੀ ਜੰਗ ਜਿੱਤ ਲਈ, ਵੀ ਪਤਾ ਨਹੀਂ ਕਿੰਨੇ ਕੁ ਪੈਸੇ ਵਾਲੇ ਰਹਿ ਗਏ। ਦੇਖੋ ਉਹਨਾਂ ਟਾਈਮਾਂ ਤੇ ਗੁਰੂ ਸਾਹਿਬ ਦੀ ਬਖਸ਼, ਵੱਡੀਆਂ ਵੱਡੀਆਂ ਕੋਠੀਆਂ ਇਹ।
ਇਹ ਬਾਬਾ ਡੱਲਾ ਸਿੰਘ ਮਹੱਲਾ, ਤਖ਼ਤ ਸ੍ਰੀ ਦਮਦਮਾ ਸਾਹਿਬ,
ਹਾਂ, ਇਹ ਬਾਬਾ ਡੱਲਾ ਸਿੰਘ ਮਹੱਲਾ ਗਾ, ਤਖ਼ਤ ਸ੍ਰੀ ਦਮਦਮਾ ਸ਼ਹਿਰ ਤੇ ਤਲਵੰਡੀ ਸਾਬੋ।
ਤਲਵੰਡੀ ਸਾਹਿਬ।
ਗੁਰੂ ਸਾਹਿਬ ਨੇ ਦਮਦਮਾ ਸਾਹਿਬ ਦਾ ਖਿਤਾਬ ਦਿੱਤਾ ਸੀ ਤੇ ਲੋਕਾਂ ਨੇ ਤਲਵੰਡੀ ਸਾਬੋ ਕੀ ਕਹਿਤਾ। ਤੇ ਇਹ ਸਾਰਾ ਤੁਹਾਨੂੰ ਦੱਸਿਆ ਨੇ। ਹੁਣ ਅਸੀਂ ਵਾਪਸ ਹੋਏ ਆ ਉੱਥੋਂ।
ਇਹ ਦ੍ਰਿਸ਼ ਆ ਬਾਈ ਸਾਰਾ, ਤੇ ਜਰੂਰ ਮੇਰਾ ਭਰਾ ਜਿਹੜਾ ਵੀ ਦਰਸ਼ਨ ਕਰਨਾ ਚਾਹੁੰਦਾ ਤਾਂ ਇਸੇ ਤਰ੍ਹਾਂ ਤੁਸੀਂ ਜਿਵੇਂ ਤੁਹਾਨੂੰ ਦਿਖਾਇਆ ਸਾਰਾ ਨਕਸ਼ਾ ਹਨਾ, ਇੱਧਰ ਆ ਕੇ ਬਾਈ ਦਰਸ਼ਨ ਜਰੂਰ ਕਰਿਓ।
ਹਾਂ ਹਾਂ, ਬਾਕੀ ਹੁਣ ਤੁਹਾਨੂੰ ਰੋਡ ਦੇ ਉੱਤੇ ਚੜ੍ਹਦੇ ਅਸੀਂ ਤੁਹਾਨੂੰ ਦਿਖਾਵਾਂਗੇ। ਹੁਣ ਉਤਰੀ ਜਾਂਦੇ ਅਸੀਂ।
ਅਸੀਂ ਵੀ ਬਾਈ ਕਰਮ ਵਾਲੇ ਆ, ਕੋਈ ਇਹ ਨਹੀਂ ਵੀ ਸਾਨੂੰ ਪਤਾ ਸੀਗਾ, ਅਸੀਂ ਵੀ ਅਚਾਨਕ ਹੀ ਆਹ ਇਮਾਰਤਾਂ ਨੂੰ ਦੇਖਦੇ ਹੋਏ ਆ ਗਏ ਅਸੀਂ, ਤੇ ਅਸੀਂ ਭਾਗਾਂ ਵਾਲਾ ਸਮਝਦੇ ਹਾਂ ਆਪ ਨੂੰ ਵੀ ਅੱਜ ਗੁਰੂ ਸਾਹਿਬ ਦੇ ਚੋਲਾ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਰਾ ਕੁਛ ਹੈ ਨਾ, ਜਦੋਂ ਭਾਈ ਦਇਆ ਸਿੰਘ ਨੂੰ ਆਪਦੀ ਬੁੱਕਲ 'ਚ ਪਾ ਕੇ ਬਦਾਵਾ ਪਾੜਿਆ ਸੀਗਾ, ਉਹ ਸਾਰਾ ਇਤਿਹਾਸ ਹੀ ਪਿਆ ਇੱਥੇ ਯਾਰ।
ਹਾਂ, ਅਚਾਨਕ ਹੀ ਉਸੇ ਤਰ੍ਹਾਂ ਖੂਨ ਨਾਲ ਲਿਬੜੇ ਹੋਏ। ਸਾਰਾ ਕੁਝ ਪਿਆ ਇੱਥੇ
ਜ਼ਰੂਰ ਆ ਕੇ ਮੇਰਾ ਭਰਾ ਦਰਸ਼ਨ ਕਰਿਓ ਤੇ ਮਨ ਭਰ ਆਇਆ ਯਾਰ ਵੀ ਸਾਨੂੰ ਸਿੱਖਾਂ ਨੂੰ ਆਪਦੀ ਜਿਹੜੀ ਆਪਾਂ ਨੂੰ ਇਤਿਹਾਸ ਆ ਯਾਰ, ਉਹ ਪਤਾ ਹੀ ਨਹੀਂ ਵੀ ਕਿੱਥੇ ਕਿੱਥੇ ਪਿਆ ਗਾ। ਗੁਰੂ ਸਾਹਿਬ ਦੇ ਖੰਡਾ ਸਾਹਿਬ, ਚੋਲਾ ਸਾਹਿਬ ਤੇ ਸਭ ਤੋਂ ਛੋਟਾ ਗੁਰੂ ਗ੍ਰੰਥ ਸਾਹਿਬ ਦੀ ਬੀੜ
ਬਿਲਕੁਲ ਛੋਟਾ ਗੁਰੂ ਗ੍ਰੰਥ ਸਾਹਿਬ, ਸਿੱਖਾਂ ਦੀ
ਸੰਪੂਰਨ।
ਸਪੂਰਨ ਜਿਹੜਾ ਮੈਂ ਨਾ ਬਾਈ ਯਾਰ ਧੰਨ ਆ ਸੀ ਵੀ ਜਿਹੜੇ ਅਚਾਨਕ ਸਾਨੂੰ
ਤੇ ਆਹ ਵੱਡਾ ਰੋਡ ਆ ਗਿਆ ਬਾਈ, ਇਹ ਸਿੱਧਾ ਜਿਹੜਾ ਤੁਸੀਂ ਹਾਂ ਆ ਰਿਹਾ
ਆਹ ਲਿਖਿਆ ਹੋਇਆ ਬਾਈ, ਆਹ ਦੇਖੋ ਇੱਧਰ ਆਹ ਲਿਖਿਆ ਹੋਇਆ ਵਾ ਇੱਥੇ।
ਗੁਰਦੁਆਰਾ ਬੁੰਗਾ ਮਸਤੂਆਣਾ ਸਾਹਿਬ ਤਲਵੰਡੀ ਸਾਬੋ।
ਮਸਤੂਆਣਾ ਸਾਹਿਬ, ਤਲਵੰਡੀ ਸਾਹਿਬ।
ਚੱਲ ਬਈ, ਆ ਵੱਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਵਾਹਿਗੁਰੂ ਜੀ ਕੀ ਫਤਿਹ।
ਜਾਣਕਾਰੀ ਲੱਗੀ ਵਧੀਆ ਤਾਂ ਬਾਈ ਸ਼ੇਅਰ ਕਰ ਦਿਓ।
ਸ਼ੇਅਰ ਕਰ ਦਿਓ ਜਰੂਰ ਬਾਈ।